ਅੰਦਾਜ਼ਾ ਹੈ?
ਮੈਨੂੰ 3 ਕੁ ਵਜੇ ਦੀ ਗੱਲ ਆ ਜੀ। ਮੈਂ ਘਰੇ ਹੀ ਸੀਗਾ ਤੇ ਸਾਡੇ ਚਾਚਾ ਜੀ ਹੁਣੀ ਇੱਥੇ ਬੱਸ ਚਲਾਉਂਦੇ ਆ ਵੀ ਆਪਣੇ ਕੋਲ ਆ ਸ਼ਿਵਚੰਦ ਸਕੂਲ, ਤੇ ਉਹ ਉੱਥੋਂ ਆਏ ਤਾਂ ਉਹਨਾਂ ਨੇ ਆ ਕੇ, ਜਦੋਂ ਮੈਂ ਘਰ ਸੀ ਤਾਂ ਅੰਦਰ ਗਰਮੀਆਂ ਦਾ ਟਾਈਮ, ਅੰਦਰ ਬੰਦਾ ਬੈਠਾ ਤੇ ਉਹਦਾ ਪਤਾ ਨਹੀਂ ਸੀਗਾ ਵੀ ਇੱਧਰ ਆਹ ਕੰਮ ਹੋ ਗਿਆ। ਤੇ ਉਹਨਾਂ ਨੇ ਕਿਹਾ ਵੀ ਜਾ ਕੇ ਉੱਧਰ ਅੱਗ ਬਹੁਤ ਲੱਗੀ ਆ, ਵੀ ਛੇਤੀ ਚੱਲ ਜਾ। ਜਦ ਮੈਂ ਇੱਥੇ ਆਇਆ ਤਾਂ ਇੱਥੇ ਆਲੇ ਦੁਆਲੇ ਮੁੰਡੇ ਇੱਥੇ ਇਕੱਠੇ ਸੀਗੇ ਉਹ, ਤਾਂ ਫਿਰ ਮੈਂ ਖੋਲ੍ਹਿਆ ਤੇ ਜਦ ਖੋਲ੍ਹ ਕੇ ਅੰਦਰ ਦੇਖਿਆ ਬਹੁਤ ਜ਼ਿਆਦਾ ਸੇਕ ਸੀਗਾ।
ਫਿਰ ਲਪਟਾ ਲੁਪਟਾ ਸੇਕ ਬਹੁਤ ਹੋਣਾ।
ਫਿਰ ਇਹ ਖੋਲ੍ਹ ਕੇ ਆਪਣੇ ਕੋਲ ਸਮਰਸੀਬਲ ਮੋਟਰ ਆ, ਉਹਦੇ ਤੋਂ ਫਿਰ ਇਹਨਾਂ ਨੇ ਮੁੰਡਿਆਂ ਨੇ ਅੰਦਰੋਂ ਗਾਈ ਨੂੰ ਕੱਢਿਆ, ਉਹਨੂੰ ਸੇਕ ਲੱਗ ਗਿਆ ਤੇ ਅੰਦਰ ਹੀ ਗਾਈ ਸੀਗੀ ਉਹਦੇ।
ਅੱਛਾ, ਗਾਈ ਅੰਦਰ ਹੀ ਸੀਗੀ।
ਪਾਣੀ ਮਾਰ ਮਾਰ ਕੇ ਕੱਪੜੇ ਭੇਜ ਕੇ ਕੱਢਿਆ।
ਅੱਛਾ, ਕਹਿੰਦੇ ਕਿ ਸ਼ੈੱਡ ਤੋਂ ਉਰੇ ਤੱਕ
ਬਹੁਤ ਔਖਾ ਕੱਢਿਆ ਅੰਦਰ। ਉਰੇ ਤੱਕ ਆ ਸਾਰਾ ਛੱਪਰ ਸੀਗਾ ਉੱਪਰ ਤੱਕ ਉਹਨੂੰ ਗਰਮੀ ਤੋਂ।
ਗੱਡੀ ਉੱਥੇ ਖੜੀ ਸੀਗੀ।
ਗਰਮੀ, ਹਾਂਜੀ, ਗੱਡੀ ਤਾਂ ਉੱਧਰ ਹੀ ਸੀਗੀ। ਗੱਡੀ ਉੱਧਰੋਂ ਹੀ ਉਹ ਜ਼ਿਆਦਾ ਹੋਣ ਕਰਕੇ, ਸੇਕ ਕਰਕੇ ਤਾਂ ਉਹ ਸਾਡੇ ਕੁੱਤੇ ਨੂੰ ਵੀ ਜ਼ਿਆਦਾ ਹੋ ਗਿਆ ਜੀ।
ਕੁੱਤਾ ਪਿੰਜਰੇ 'ਚ ਸੀਗਾ, ਬਾਹਰੋਂ ਲੋਕ ਲੱਗਾ ਸੀ।
ਹਾਂਜੀ, ਪਿੰਜਰੇ 'ਚ ਸੀਗਾ, ਬਾਹਰੋਂ ਲੋਕ ਲਾ ਦਈਦਾ, ਉੱਤੋਂ ਪੱਖਾ ਰੱਖਿਆ ਹੁੰਦਾ ਸੀਗਾ ਵੀ ਬਾਹਰ ਜ਼ਿਆਦਾ ਗਰਮੀ ਆ ਪੱਖੇ ਦੇ ਵਿੱਚ।
ਹੂੰ ਹੂੰ ਮੈਂ ਕਹਿੰਦੇ ਪਸ਼ੂ ਪਹਿਲਾਂ ਹੋਰ ਸੀ ਤੁਹਾਡੇ ਇੱਥੇ?
ਪਸ਼ੂ ਮੇਰੇ ਕੋਲ ਜ਼ਿਆਦਾ ਸੀਗੇ ਜੀ, ਮੈਂ ਫਿਰ ਮੈਨੂੰ ਥੋੜ੍ਹਾ ਜਿਹਾ ਲੋਸ ਜ਼ਿਆਦਾ ਹੋ ਗਿਆ ਅਤੇ ਮੈਂ ਉਹ ਛੱਡ ਦਿੱਤੇ ਸੀ। ਅਜੇ ਹੁਣੇ ਹੀ ਹਫ਼ਤਾ ਕੁ ਹੋਇਆ ਸੀਗਾ ਪਸ਼ੂ ਘਟਾਏ ਆ। ਅਤੇ
ਬਾਹਰ ਗਾਈ ਦੇ ਹਾਲਾਤ ਕਹਿੰਦੇ ਤੁਸੀਂ ਆਪੇ ਡਾਕਟਰ ਹੋ।
ਹਾਂਜੀ, ਮੈਂ ਆਪ ਫਾਰਮਾਸਿਸਟ ਹਾਂ ਜੀ। ਅਤੇ ਹੁਣ ਆਪ ਹੀ ਇਹਦਾ ਕੀਤਾ, ਇਹਦੇ ਲਾਏ ਆ ਇੰਜੈਕਸ਼ਨ ਵਗੈਰਾ, ਪੇਨ ਕਿਲਰ ਲਾਈ ਆ, ਐਂਟੀਬਾਇਓਟਿਕ ਵਗੈਰਾ।
ਪਰ ਉਹ ਤੜਫ ਤੜਫਦੀ ਪਈ ਹਲੇ।
ਤੜਫ ਤਾਂ ਜੀ ਹੈ ਹੋਣੀ ਆ, ਉਹਨਾਂ ਨੂੰ ਸੇਕ ਉਹਦਾ ਜ਼ਿਆਦਾ ਲੱਗਾ ਲੱਗਦਾ।
ਤੇ ਵੀ ਇਹ ਅੱਗ ਦੀਆਂ ਲਪਟਾਂ ਤੇ ਕੰਟਰੋਲ ਕਿੱਦਾਂ ਪਾਇਆ? ਫਾਇਰ ਬ੍ਰਿਗੇਡ ਨੂੰ ਕਾਲ ਨਹੀਂ ਕੀਤੀ?
ਫਾਇਰ ਬ੍ਰਿਗੇਡ ਦਾ ਟਾਈਮ ਹੀ ਨਹੀਂ ਲੱਗਾ ਜੀ, ਸਾਡੇ ਕੋਲ ਸੀਗਾ ਪਾਈਪ ਲੱਗਾ ਹੋਇਆ ਸੀਗਾ, ਇਹਦੇ 'ਤੇ ਸਮਰਸੀਬਲ ਸੀਗਾ।
ਕਦੋਂ ਦੀ ਕਾਲ ਕੀਤੀ ਫਾਇਰ ਬ੍ਰਿਗੇਡ ਨੂੰ?
ਫਾਇਰ ਬ੍ਰਿਗੇਡ ਨੂੰ ਕਾਲ ਨਹੀਂ ਕੀਤੀ ਸੀਗੀ, ਸ਼ਾਇਦ ਕਿਸੇ ਹੋਰ ਨੇ ਕੀਤੀ, ਮੈਂ ਨਹੀਂ ਕੀਤੀ। ਮੈਨੂੰ ਤਾਂ ਇੱਧਰੋਂ ਹੀ ਨਹੀਂ ਸੀ ਪਤਾ ਲੱਗ ਰਿਹਾ ਵੀ ਕਰਾਂ ਕੀ।
ਹਾਂ ਬਈ, ਬੰਦਾ ਪਰੇਸ਼ਾਨ ਹੋ ਜਾਂਦਾ ਨਾ ਬੰਦਾ।
ਹਾਂਜੀ,
ਕਿੰਨਾ ਨੁਕਸਾਨ ਹੋ ਗਿਆ ਤੇਜਿੰਦਰ?
ਨੁਕਸਾਨ ਦਾ ਹੁਣ ਜੀ ਦੇਖਾਂਗੇ ਹੁਣ ਵਿੱਚ ਕੀ ਹੋਰ ਕੀ ਚੀਜ਼ ਖਰਾਬ ਹੋਈ ਆ। ਹਜੇ ਤਾਂ ਅੱਗ ਜਿੱਦਾਂ ਸੁਲਗ ਰਹੀ ਆ, ਅੰਦਰ ਨਹੀਂ ਜਾ ਹੋ ਰਿਹਾ ਉੱਥੇ।
ਅੱਛਾ, ਪਿੱਛੇ ਖੇਤ ਹੱਲੇ ਵੀ ਜਲੀ ਜਾਂਦੇ।
ਉਹ ਜਲ ਰਹੇ ਆ ਜੀ, ਹਜੇ ਵੀ ਦੇਖਿਆ ਹੀ ਨਹੀਂ ਕਿਸੇ ਨੇ, ਇੰਨਾ ਕੁ ਜ਼ਿਆਦਾ ਆਲੇ ਦੁਆਲਾ ਤੁਸੀਂ ਦੇਖੋ ਸਾਰੇ ਅੱਗ ਲੱਗੀ ਹੈ।
ਪਰ ਫੇਰ ਵੀ ਆ ਤੁਸੀਂ ਤੁਹਾਡੇ ਸਾਰੇ ਪਿੰਡ ਦੇ ਸਾਥੀ ਧੰਨ ਆ ਜਿਹਨਾਂ ਨੂੰ ਕੰਟਰੋਲ ਕਰ ਲਿਆ, ਨਹੀਂ ਤਾਂ
ਸਾਰੇ ਸਰਕਾਰੀ ਦਰਖਤ ਵੀ ਜਲ
ਇਹ ਤਾਂ ਜੀ ਇਹਨਾਂ ਦੀ ਬਹੁਤ ਆ, ਇਹ ਮੁੰਡਾ ਸੀਗਾ, ਇਹਨੇ ਆ ਕੇ ਨਾਲ ਇੱਥੇ ਅੰਦਰ ਗਾਈ ਤਾਂ ਇਹਨੇ ਅੰਦਰੋਂ ਜਾ ਕੇ ਬਹੁਤ ਜ਼ਿਆਦਾ ਇੰਨਾ ਕੁ ਸੇਕ ਸੀਗਾ ਤਾਂ ਅਸੀਂ ਲੱਗ ਪਏ ਮੋਟਰ ਦੁਆਲੇ, ਮੋਟਰ ਚਲਾਉਣ ਲੱਗ ਪਏ ਤਾਂ ਜਾਨੂੰ ਇਹ ਅੰਦਰ ਵੜ ਗਿਆ ਤਾਂ ਗਾਈ ਖੋਲ੍ਹ ਲਈ, ਇਹਨੇ ਖੋਲ੍ਹੀ ਹੈ।
ਇੱਧਰ ਪੈਣਾ।
ਨਹੀਂ ਤਾਂ ਜਿੱਦਾਂ ਦੇਖੋ ਕੁੱਤੀ ਦਾ ਕੀ ਹਾਲ ਹੋਇਆ, ਦੇਖ ਕੇ ਨਹੀਂ ਹੁੰਦੀ।
ਪੈਪ ਲਾ ਕੇ ਜਾਣੀ ਕਿ
ਕੁੱਤੀ ਸੀ ਕਿ ਕੁੱਤਾ ਸੀ?
ਕੁੱਤੀ ਆ,
ਕੁੱਤੀ ਸੀ।
ਕੁੱਤੀ ਸੀ ਜੀ।
ਦੇਖ ਹੀ ਨਹੀਂ ਹੁੰਦੀ, ਉਹਦੀਆਂ ਅੱਖਾਂ ਉੱਖਾਂ ਭਾਜੀ ਦੇਖ ਨਹੀਂ ਉੱਦਾਂ ਹੀ।
ਉਹ ਗੱਲ ਤਾਂ ਹੋਈ ਆ ਕਿ ਕਿੰਨਾ ਤੜਫੀ ਹੋਣੀ ਆ।
ਹਾਂਜੀ ਹਾਂਜੀ, ਗੱਡੀ ਦਾ ਵੀ ਸਾਨੂੰ
ਹਾਂਜੀ ਹਾਂਜੀ, ਤੜਫ ਤੜਫ ਕੇ ਜੀ।
ਔਰ ਬਾਜ ਵੀ ਕਿਹਨੂੰ ਮਾਰੇ
ਇੰਨਾ ਦੁੱਖ ਨਹੀਂ ਜਿੰਨਾ ਸਾਨੂੰ ਉਹਦਾ ਆ। ਕਿਹਨੂੰ ਪਤਾ ਹੀ ਨਹੀਂ ਉਹ ਹਾਈ ਤਾਂ ਭਾਜੀ ਗੱਲ ਹੈ, ਕਿੰਨਾ ਸੇਕ
ਦੁੱਖ ਤਾਂ ਇਸੇ ਚੀਜ਼
ਸਿਖਰ ਦੁਪਹਿਰੇ।
ਮਾੜੇ ਜਿਹਾ ਬਾਹਾਂ ਬੂਹਾਂ ਨੂੰ ਸੇਕ ਪੈਂਦਾ, ਆਪਣੇ ਆਪ ਕਿੱਦਾਂ ਹਨਾ ਕਰਦੇ ਉਹ ਵਿਚਾਰੇ ਦੇ।
ਦੇਖੋ, ਇੰਨੇ ਟੈਂਪਰੇਚਰ 'ਚ ਬਾਹਰ ਨਿਕਲਣਾ ਔਖਾ, ਤੇ ਜਿਹੜਾ ਇਦਾਂ ਜਿਹਦੀ ਜਲ ਕੇ ਇਦਾਂ ਜਾਨ ਨਿਕਲ ਗਈ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਔਖਾ। ਆਹੀ ਭਾਜੀ।